ਮੈਡੀਕਲ ਕੋਰਸਾਂ ਨੂੰ ਲੈ ਕੇ ਜਦੋਂ ਸੁਪਰੀਮ ਕੋਰਟ ਤੱਕ ਗੱਲਾਂ ਪੁੱਜੀਆਂ ਕਿ NRI quota ਜਿਹੜਾ ਤੈਅ ਕੀਤਾ ਹੁੰਦਾ, ਪੰਜਾਬ ਸਰਕਾਰ ਦੀ ਦਰਅਸਲ ਇੱਕ ਪਟੀਸ਼ਨ ਪਾਈ ਹੋਈ ਸੀ, ਉਸ ਦੇ ਉੱਤੇ ਸਖਤ ਟਿੱਪਣੀਆਂ ਕੀਤੀਆਂ ਨੇ ਸੁਪਰੀਮ ਕੋਰਟ ਨੇ। ਸੁਪਰੀਮ ਕੋਰਟ ਦੇ ਵਿੱਚ, ਸਰਵਉੱਚ ਅਦਾਲਤ ਦੇ ਵਿੱਚ ਇਸ ਨੂੰ ਲੈ ਕੇ ਜਦੋਂ ਪਟੀਸ਼ਨਕਰਤਾ ਦੇ ਵਕੀਲ ਵੱਲੋਂ ਦਲੀਲਾਂ ਰੱਖੀਆਂ ਗਈਆਂ, ਤੱਥ ਪੇਸ਼ ਕੀਤੇ ਗਏ, ਤਾਂ ਫਿਰ ਉੱਥੇ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਨਾਨੇ ਨਾਨੀ, ਦਾਦੇ ਦਾਦੀ, ਤਾਇਆ ਤਾਈ, ਚਾਚਾ ਚਾਚੀ ਦੇ ਦੂਰ ਦਰਾਡੇ ਦੇ ਰਿਸ਼ਤੇਦਾਰ ਤਾਂ NRI ਕੋਟੇ ਦੇ ਤਹਿਤ ਐਡਮਿਸ਼ਨਾਂ ਲੈ ਜਾਣ, ਉਹ ਵੀ ਅੱਧੇ ਨੰਬਰਾਂ ਨਾਲ, ਜਿਨ੍ਹਾਂ ਦੇ 250 ਨੰਬਰ ਹੀ ਹੋਣ, ਔਰ ਜਿੱਥੇ ਕਿਤੇ 500 ਤੋਂ ਵੀ ਪਲੱਸ ਨੰਬਰ ਲੈਣ ਵਾਲੇ ਵਿਦਿਆਰਥੀ ਰਹਿ ਜਾਣ ਮੈਡੀਕਲ ਕੋਰਸਾਂ 'ਚ ਦਾਖਲਾ ਲੈਣ ਲਈ, ਤੇ ਕਿੱਥੋਂ ਦਾ ਇਨਸਾਫ ਹੈ? ਇਹ ਧੋਖਾਧੜੀ ਹੈ ਸਿੱਧਾ, ਇਹਨੂੰ ਧੋਖਾਧੜੀ ਕਹਿ ਦਿੱਤਾ ਗਿਆ ਔਰ ਇਹ ਧੋਖਾਧੜੀ ਬੰਦ ਹੋਣੀ ਚਾਹੀਦੀ ਹੈ, ਖਤਮ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਕੀ ਕੁਝ ਖਾਸ ਰਿਹਾ, ਖਾਸ ਕਰਕੇ ਪੰਜਾਬ ਦੇ ਜਿਹੜੇ ਮੈਡੀਕਲ ਕਾਲਜਾਂ ਦੇ ਵਿੱਚ, ਮੈਡੀਕਲ ਕੋਰਸਾਂ ਦੇ ਵਿੱਚ, ਚਾਹੇ ਉਹ ਪ੍ਰਾਈਵੇਟ ਕਾਲਜ ਹੀ ਕਿਉਂ ਨਾ ਹੋਣ, ਉਸ ਦੇ ਵਿੱਚ ਕੁਝ ਮੈਡੀਕਲ ਕੋਟਾ ਹੈ ਤੇ ਉਸ ਦੇ ਵਿੱਚ ਜਿਹੜੀਆਂ ਟੈਸਟ ਹੋਣ ਤੋਂ ਬਾਅਦ ਮੈਰਿਟ ਬਣਦੀ ਹੈ, ਉਸ ਦੇ ਵਿੱਚ ਇੱਕ ਵਿਦਿਆਰਥੀ ਜਿਸ ਨੇ ਚੰਗੇ ਨੰਬਰ ਹਾਸਲ ਕੀਤੇ ਪਰ ਉਹ ਫਿਰ ਵੀ ਰਹਿ ਜਾਂਦਾ ਦਾਖਲਾ ਲੈਣ ਤੋਂ, ਤੇ ਦੂਜੇ ਪਾਸੇ ਥੋੜੇ ਜਿਹੇ ਨੰਬਰਾਂ ਦੇ ਨਾਲ ਜਿਹੜਾ ਹਾਸਲ ਕਰਨ ਵਾਲਾ, ਪਾਸ ਕਰਨ ਵਾਲਾ ਵਿਦਿਆਰਥੀ ਉਮੀਦਵਾਰ, ਉਹ ਉਸ ਕੋਟੇ ਦੇ ਤਹਿਤ ਦਾਖਲਾ ਲੈ ਜਾਂਦਾ ਹੈ। ਹੁਣ ਪੰਜਾਬ ਸੂਬੇ ਭਰ ਦੇ ਵਿੱਚ 23 ਜ਼ਿਲ੍ਹਿਆਂ 'ਚੋਂ ਸ਼ਾਇਦ ਹੀ ਕੋਈ ਇਲਾਕਾ ਬਚਿਆ ਹੋਵੇ ਜਿੱਥੋਂ ਕੋਈ NRI ਨਹੀਂ ਬਣਿਆ ਪੰਜਾਬ ਤੋਂ ਬਾਹਰ ਜਾ ਕੇ। ਔਰ ਜਿਹੜੇ NRI ਬਣ ਚੁੱਕੇ ਨੇ ਔਰ ਉਹਨਾਂ ਦੇ ਕੋਈ ਨਾ ਕੋਈ ਰਿਸ਼ਤੇਦਾਰ ਤਾਂ ਦੂਰ ਦਰਾਡੇ ਦੇ ਗਏ ਹੁੰਦੇ ਨੇ, ਤੇ ਉਹ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਨਿਯਮ ਇੰਨੇ ਇਸ ਤਰ੍ਹਾਂ ਦੇ ਸੀ ਕਿ ਚੋਰ ਮੋਰੀਆਂ ਸੀ ਕਿ ਉਸ ਦੇ ਵਿੱਚ NRI quota ਲਾ ਦਿੱਤਾ ਜਾਂਦਾ ਸੀ ਸੰਬੰਧਿਤ ਵਿਦਿਆਰਥੀਆਂ ਵੱਲੋਂ ਤੇ ਦਾਖਲੇ ਲੈ ਲਏ ਜਾਂਦੇ ਸੀ। ਤਾਂ ਇਹ ਤਾਂ ਸਰਾਸਰ ਵਿਤਕਰਾ ਹੋ ਰਿਹਾ, ਇਸ ਨੂੰ ਲੈ ਕੇ ਹੀ ਪਟੀਸ਼ਨ ਪੈਂਦੀ ਹੈ। ਹੁਣ ਇੱਕ ਜਿਹੜੀ ਦਲੀਲ ਹੈ ਉਹ ਪੰਜਾਬ ਸਰਕਾਰ ਦੀ ਬਿਲਕੁਲ ਖਾਰਜ ਕੀਤੀ ਹੈ ਸੁਪਰੀਮ ਕੋਰਟ ਨੇ। ਵਿਸਥਾਰ ਨਾਲ ਦੱਸਦੇ ਹਾਂ ਕਿ ਹੋਇਆ ਕੀ ਹੈ। ਦਰਅਸਲ ਪੰਜਾਬ 'ਚ ਮੈਡੀਕਲ ਕੋਰਸਾਂ 'ਚ ਦਾਖਲੇ ਬਾਰੇ ਸੁਪਰੀਮ ਕੋਰਟ ਦੀਆਂ ਅਹਿਮ ਟਿੱਪਣੀਆਂ ਆਈਆਂ ਨੇ ਕਿ ਬੰਦ ਹੋਣਾ ਚਾਹੀਦਾ NRI ਕੋਟੇ ਵਿੱਚ ਧੋਖਾਧੜੀ ਦਾ ਜਿਹੜਾ ਕੰਮ ਚੱਲ ਰਿਹਾ ਹੈ। ਪੰਜਾਬ 'ਚ ਮੈਡੀਕਲ ਪੜ੍ਹਾਈ ਦੇ ਕੋਰਸਾਂ 'ਚ ਦਾਖਲੇ ਲਈ NRI ਕੋਟੇ ਦਾ ਘੇਰਾ ਵਧਾਉਣ ਦੇ ਤੈਅ ਪੈਮਾਨਿਆਂ ਤੇ ਸੁਪਰੀਮ ਕੋਰਟ ਨੇ ਸਵਾਲ ਉਠਾਏ ਨੇ ਤੇ ਤਿੱਖੀਆਂ ਟਿੱਪਣੀਆਂ ਕੀਤੀਆਂ ਨੇ। ਇਸ ਨੂੰ ਧੋਖਾਧੜੀ ਕਰਾਰ ਦੇ ਦਿੱਤਾ ਹੈ। ਕੋਰਟ ਨੇ NRI ਕੋਟੇ ਦਾ ਲਾਭ ਲੈਣ ਲਈ ਤੈਅ ਸ਼ਰਤਾਂ ਦੇਖ ਕੇ ਹੀ ਜਿਹੜੀ ਆ ਉਹ ਪੂਰੀ ਹੋਣੀ ਚਾਹੀਦੀ ਹੈ ਪ੍ਰਕਿਰਿਆ। ਹਾਲਾਂਕਿ ਲਾਭ ਲੈਣ ਲਈ ਤੈਅ ਸ਼ਰਤਾਂ ਦੇਖ ਕੇ ਪੂਰੀ ਤਰ੍ਹਾਂ ਜਿਹੜਾ ਫਰਾਡ ਕੀਤਾ ਜਾ ਰਿਹਾ, ਹੁਣ ਇਹ ਬੰਦ ਹੋਣਾ ਚਾਹੀਦਾ। ਇਸ ਨਾਲ ਬੈਕਡੋਰ ਐਂਟਰੀ ਨੂੰ ਰਸਤਾ ਮਿਲਦਾ ਹੈ। ਇਸ ਨੇ ਦੇਸ਼ ਦੀ ਸਿੱਖਿਆ ਪ੍ਰਣਾਲੀ ਦੀ ਗੁਣਵੱਤਾ ਨੂੰ ਵੀ ਕਮਜ਼ੋਰ ਕਰ ਦਿੱਤਾ ਹੈ। ਇਹ ਕੁਝ ਹੋਰ ਨਹੀਂ, ਸਿਰਫ ਪੈਸਾ ਬਣਾਉਣ ਦਾ ਇੱਕ ਜ਼ਰੀਆ ਬਣ ਗਿਆ। ਇਹਨਾਂ ਤਿੱਖੀਆਂ ਟਿੱਪਣੀਆਂ ਨਾਲ ਸੁਪਰੀਮ ਕੋਰਟ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਹੁਕਮ ਸਹੀ ਠਹਿਰਾਉਂਦੇ ਹੋਏ ਫੈਸਲੇ ਨੂੰ ਚੁਣੌਤੀ ਦੇਣ ਵਾਲੀ ਜਿਹੜੀ ਪੰਜਾਬ ਸਰਕਾਰ ਦੀ ਪਟੀਸ਼ਨ ਹੀ ਖਾਰਜ ਕਰ ਦਿੱਤੀ ਹੈ। ਚੀਫ justice dy Chandrachud ਦੀ ਪ੍ਰਧਾਨਗੀ ਵਾਲੇ ਤਿੰਨ ਮੈਂਬਰੀ ਬੈਂਚ ਸਾਹਮਣੇ ਮਾਮਲੇ ਦੀ ਸੁਣਵਾਈ ਹੋਈ। ਸੁਣਵਾਈ ਦੌਰਾਨ ਜਸਟਿਸ ਚੰਦਰਚੂੜ ਨੇ NRI ਦੀ ਵਿਸਥਾਰਤ ਪਰਿਭਾਸ਼ਾ ਦੇ ਕੇ ਕਿਹਾ ਕਿ ਇਹ ਕੀ ਹੈ, ਇਸ 'ਚ ਨੇੜਲੇ ਰਿਸ਼ਤੇਦਾਰਾਂ ਤੇ ਵੀ ਵਿਚਾਰ ਕਰਨ ਦੀ ਗੱਲ ਹੈ। ਇਹ ਤਾਂ ਬਹੁਤ ਸਪਸ਼ਟ ਹੈ ਕਿ ਇਹ ਤਾਂ ਸਿਰਫ ਪੈਸਾ ਕਮਾਉਣ ਦੀ ਇੱਕ ਮਸ਼ੀਨ ਹੈ।
ਸਾਨੂੰ ਹੁਣ ਇਸ NRI quota business ਬੰਦ ਕਰ ਦੇਣਾ ਚਾਹੀਦਾ ਹੈ, ਇਹ ਪੂਰੀ ਤਰ੍ਹਾਂ ਧੋਖਾਧੜੀ ਦਾ ਸ਼ਿਕਾਰ ਹੈ। ਇਸੇ ਦੌਰਾਨ NRI ਕੋਟੇ ਦਾ ਘੇਰਾ ਵਧਾਉਣ ਦਾ ਵਿਰੋਧ ਕਰਦਿਆਂ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਨ ਵਾਲੇ ਪਟੀਸ਼ਨਰ ਦੇ ਵਕੀਲ ਨੇ ਕਿਹਾ ਕਿ ਹੋਰ ਕੁਝ ਨਹੀਂ ਬਲਕਿ ਪੈਸੇ ਦੇ ਜ਼ੋਰ ਤੇ ਮੈਡੀਕਲ 'ਚ ਦਾਖਲਾ ਹਾਸਲ ਕਰਨ ਦਾ ਇੱਕ ਜ਼ਰੀਆ ਬਣ ਗਿਆ। ਪੰਜਾਬ 'ਚ ਤਾਂ ਸਾਰਿਆਂ ਦੇ ਹੀ NRI ਰਿਸ਼ਤੇਦਾਰ ਨੇ। ਉਹਨਾਂ ਕਿਹਾ ਕਿ ਉਹਨਾਂ ਦੇ ਮੁਵੱਕਿਲ ਦੇ 636 ਅੰਕ ਆਏ ਸਨ ਵਿਦਿਆਰਥੀ ਦੇ, ਉਸ ਨੂੰ ਦਾਖਲਾ ਹੀ ਨਹੀਂ ਮਿਲਿਆ, ਜਦ ਕਿ ਇਸ ਕੋਟੇ 'ਚ ਇੱਕ ਕਰੀਬ 250 ਅੰਕ ਹਾਸਲ ਕਰਨ ਵਾਲਾ ਵਿਦਿਆਰਥੀ ਹੀ ਦਾਖਲਾ ਲੈ ਗਿਆ। ਦੂਜੀ ਧਿਰ ਦੇ ਵਕੀਲ ਨੇ ਵਿਸਥਾਰਤ ਕੋਟੇ ਨੂੰ ਜਾਇਜ਼ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਬੈਂਚ ਨੂੰ ਸੰਤੁਸ਼ਟ ਨਹੀਂ ਕਰਵਾ ਪਾਏ ਉਹ ਵਕੀਲ। ਕੋਰਟ ਨੇ ਕਿਹਾ ਕਿ ਇਸ ਦੇ ਨੁਕਸਾਨਦਾਈ ਨਤੀਜੇ ਤਾਂ ਦੇਖੋ, ਵਿਦਿਆਰਥੀ ਦੇ 3 ਗੁਣਾ ਜ਼ਿਆਦਾ ਅੰਕ ਆਏ ਨੇ, ਉਹ ਦਾਖਲਾ ਨਹੀਂ ਲੈ ਸਕਿਆ ਤੇ ਵਿਦੇਸ਼ 'ਚ ਬੈਠੇ ਮਾਮੇ, ਤਾਏ, ਤਾਈ ਤੇ ਦੂਰ ਦੁਰਾਡੇ ਦੇ ਰਿਸ਼ਤੇਦਾਰ ਨੂੰ ਲਾਇਕ ਵਿਦਿਆਰਥੀ ਤੋਂ ਵੀ ਪਹਿਲਾਂ ਦਾਖਲਾ ਮਿਲ ਜਾਂਦਾ ਹੈ। ਇਸ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਇਸ ਦੇ ਨਾਲ ਹੀ ਬੈਂਚ ਨੇ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਵਾਲੀ ਪੰਜਾਬ ਸਰਕਾਰ ਤੇ ਦੋ ਹੋਰ ਪਟੀਸ਼ਨਾਂ ਖਾਰਜ ਕਰਦਿਆਂ ਕਿਹਾ ਕਿ ਹਾਈ ਕੋਰਟ ਨੇ ਬਿਲਕੁਲ ਸਹੀ ਫੈਸਲਾ ਜਿਹੜਾ ਉਹ ਦਿੱਤਾ ਹੈ। ਤਾਂ ਹੁਣ ਪੰਜਾਬ ਸਰਕਾਰ ਨੇ 20 ਅਗਸਤ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਮੈਡੀਕਲ ਕੋਰਸਾਂ ਦੇ ਦਾਖਲੇ ਲਈ 15% NRI ਕੋਟੇ ਦੀ ਪਰਿਭਾਸ਼ਾ ਦਾ ਵਿਸਥਾਰ ਕਰ ਦਿੱਤਾ ਸੀ। ਉਸ 'ਚ NRI ਦੇ ਰਿਸ਼ਤੇਦਾਰ ਜਿਵੇਂ ਕਿ ਚਾਚਾ, ਚਾਚੀ, ਦਾਦਾ, ਦਾਦੀ, ਨਾਨਾ, ਨਾਨੀ, ਚਚੇਰੇ ਭਰਾ ਆਦਿ ਨੂੰ ਵੀ ਸ਼ਾਮਲ ਕਰ ਲਿਆ ਗਿਆ ਸੀ। ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਇਸ ਫੈਸਲੇ ਖਿਲਾਫ ਪਟੀਸ਼ਨ ਦਾਖਲ ਕੀਤੀ ਗਈ, ਜਿਸ ਤੇ ਕੋਰਟ ਨੇ 11 ਸਤੰਬਰ ਨੂੰ NRI ਕੋਟੇ ਦਾ ਘੇਰਾ ਵਧਾਉਣ ਦਾ ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਹੀ ਰੱਦ ਕਰ ਦਿੱਤਾ ਸੀ। ਇਸ ਤੋਂ ਬਾਅਦ ਪੰਜਾਬ ਸਰਕਾਰ ਦੇ ਦੋ ਹੋਰ ਪਟੀਸ਼ਨਰਾਂ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੁਣੌਤੀ ਦਿੱਤੀ ਸੀ। ਤਾਂ ਸੁਪਰੀਮ ਕੋਰਟ ਨੇ ਵੀ ਹਾਈ ਕੋਰਟ ਦੇ ਫੈਸਲੇ ਤੇ ਮੋਹਰ ਲਾਈ ਹੈ, ਉਸ ਨੂੰ ਠੀਕ ਦੱਸਿਆ, ਕਿਉਂਕਿ NRI ਕੋਟੇ ਦੇ ਵਿੱਚ ਨਿਯਮ ਹੀ ਇਸ ਤਰ੍ਹਾਂ ਦੇ ਪੰਜਾਬ ਸਰਕਾਰ ਨੇ ਬਣਾਏ ਨੋਟੀਫਿਕੇਸ਼ਨ 'ਚ ਜਿਹੜਾ ਰੱਦ ਹੋ ਗਿਆ ਕਿ ਕੋਈ ਵੀ ਦੂਰ ਦੁਰਾਡੇ ਦੇ ਰਿਸ਼ਤੇਦਾਰ ਦੇ ਆਧਾਰ ਦੇ ਉੱਤੇ ਵੀ NRI quota ਵਰਤ ਕੇ ਇੱਥੇ ਵਿਦਿਆਰਥੀ ਘੱਟ ਅੰਕਾਂ ਨਾਲ ਵੀ ਦਾਖਲੇ ਲੈ ਰਹੇ ਸਨ ਤੇ ਜਿਨ੍ਹਾਂ ਦਾ ਕੋਈ ਦੂਰ ਦੁਰਾਡੇ ਦਾ ਰਿਸ਼ਤੇਦਾਰ ਵੀ ਵਿਦੇਸ਼ 'ਚ ਨਹੀਂ ਗਿਆ ਸੀ ਤੇ ਪਰ ਇੱਥੇ ਚੰਗੇ ਨੰਬਰ ਲੈ ਰਿਹਾ ਸੀ, ਉਸ ਨੂੰ ਦਾਖਲਾ ਹੀ ਨਹੀਂ ਮਿਲ ਰਿਹਾ ਸੀ। ਤੇ ਉਹ NRI ਕੋਟੇ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਧੋਖਾ ਹੀ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੀ ਤਿੱਖੀਆਂ ਟਿੱਪਣੀਆਂ ਕੀਤੀਆਂ ਨੇ ਔਰ ਕਿਹਾ ਕਿ ਬੰਦ ਹੋਣਾ ਚਾਹੀਦਾ। ਤੇ ਪੰਜਾਬ ਸਰਕਾਰ ਦੀ ਪਟੀਸ਼ਨ ਵੀ ਆ ਜਿਹੜੀ ਉਹ ਖਾਰਜ ਕਰ ਦਿੱਤੀ ਗਈ ਹੈ। ਤਾਂ ਪੰਜਾਬ ਸਰਕਾਰ ਨੇ ਬੇਸ਼ੱਕ ਇਸ ਮਾਮਲੇ ਦੇ ਵਿੱਚ ਆਪਣਾ ਜ਼ੋਰ ਲਾਉਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਫੈਸਲਾ ਠੀਕ ਹੈ, ਪਰ ਸੁਪਰੀਮ ਕੋਰਟ ਤੱਕ ਜਾਂਦਿਆਂ ਫੈਸਲਾ ਜਿਹੜਾ ਠੀਕ ਨਹੀਂ ਸਮਝਿਆ ਗਿਆ, ਇਸੇ ਕਰਕੇ ਪਟੀਸ਼ਨ ਨੂੰ ਖਾਰਜ ਕੀਤਾ ਗਿਆ। ਤਾਂ ਦੇਖਦੇ ਹਾਂ ਹੁਣ ਇਸ NRI ਕੋਟੇ ਦੇ ਇਸ ਤਰ੍ਹਾਂ ਦੇ ਘੇਰੇ ਨੂੰ ਵਧਾਉਣ ਵਾਲੀਆਂ ਗੱਲਾਂ ਜਿਹੜੀਆਂ ਹੋ ਰਹੀਆਂ ਸਨ ਖਤਮ ਕਰਨ ਨੂੰ ਲੈ ਕੇ ਉਹਨਾਂ ਵਿਦਿਆਰਥੀਆਂ ਨੂੰ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਜਿਹੜੇ ਆਪਣੇ ਬਲਬੂਤੇ ਤੇ ਆਪਣੀ ਮਿਹਨਤ ਦੇ ਨਾਲ ਚੰਗੇ ਨੰਬਰ ਹਾਸਲ ਕਰਕੇ, ਚੰਗੇ ਅੰਕ ਹਾਸਲ ਕਰਕੇ ਮੈਡੀਕਲ ਕੋਰਸਾਂ ਦੇ ਵਿੱਚ ਦਾਖਲਾ ਲੈਂਦੇ ਨੇ। ਤਾਂ ਇਹ ਬਿਲਕੁਲ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਪੰਜਾਬ ਸਰਕਾਰ ਨੇ ਪਤਾ ਨਹੀਂ ਕੀ ਸੋਚ ਕੇ ਤੇ ਕਿਸ ਆਧਾਰ ਦੇ ਉੱਤੇ ਇਸ ਤਰ੍ਹਾਂ ਦਾ ਘੇਰਾ ਵਧਾ ਦਿੱਤਾ ਸੀ NRI ਕੋਟੇ ਦਾ ਕਿ ਦੂਰ ਦੁਰਾਡੇ ਦੇ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਦੇ ਨਾਮ ਵੀ ਵਰਤ ਕੇ ਮੈਡੀਕਲ ਕੋਰਸਾਂ 'ਚ ਦਾਖਲੇ ਲਏ ਜਾ ਰਹੇ ਸਨ ਜਾਂ ਲਏ ਜਾਣ ਦਾ ਰਾਹ ਖੋਲ੍ਹ ਦਿੱਤਾ ਗਿਆ ਸੀ, ਜਿਹੜਾ ਕਿ ਹੁਣ ਸੁਪਰੀਮ ਕੋਰਟ ਤੱਕ ਮੁੱਦਾ ਪਹੁੰਚਿਆ ਤੇ ਉਹ ਰਸਤਾ ਹੁਣ ਬੰਦ ਹੋ ਗਿਆ।
ਤਾਂ ਇਸ ਦੇ ਉੱਤੇ ਹੁਣ ਪੰਜਾਬ ਸਰਕਾਰ ਦਾ ਜਿਹੜਾ ਫੈਸਲਾ ਸੀ, ਉਸ ਨੂੰ ਨੋਟੀਫਿਕੇਸ਼ਨ ਨੂੰ ਵੀ ਰੱਦ ਕਰ ਦਿੱਤਾ ਗਿਆ ਸੀ ਹਾਈ ਕੋਰਟ ਵੱਲੋਂ। ਉਸੇ ਫੈਸਲੇ ਨੂੰ ਸੁਪਰੀਮ ਕੋਰਟ ਨੇ ਅੱਗੇ ਵਧਾਉਂਦਿਆਂ ਹੋਇਆਂ ਉਸੇ ਫੈਸਲੇ ਨੂੰ ਲਾਗੂ ਕਰਨ ਦੀ ਗੱਲ ਆਖ ਦਿੱਤੀ ਹੈ ਤੇ ਸਖਤ ਟਿੱਪਣੀਆਂ ਵੀ ਕੀਤੀਆਂ ਨੇ। ਤੁਹਾਡਾ ਇਸ ਬਾਬਤ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।